ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪ ਜੀ ਦੇ ਚਰਨਾਂ ਵਿੱਚ ਬ੍ਰਹਮਗਿਆਨੀ ਸੰਤ ਮਹਾ ਹਰਨਾਮ ਸਿੰਘ ਜੀ ਦੇ nitnem ਦੀ ਬੇਨਤੀ ਕਰਦੇ ਹਾਂ। ਜਦੋਂ mahapurush ਇੱਕੀ ਸਾਲ ਦੇ ਸਨ, ਇਸੇ ਦੌਰਾਨ ਇਹਨਾਂ ਦੇ ਵੱਡੇ ਭਰਾਤਾ ਨੇ ਇੱਕ ਸੌ ਉੱਨੀ ਚੱਕ ਸਰਗੋਧੇ ਜ਼ਮੀਨ ਖਰੀਦ ਲਈ। ਇਸ ਕਰਕੇ ਸਾਰੀ ਸਾਰ ਸੰਭਾਲ ਕਰਨ ਵਾਸਤੇ ਸਾਰਾ ਪਰਿਵਾਰ ਸਰਗੋਧੇ ਚਲਾ ਗਿਆ। ਉੱਥੇ ਜਾ ਕੇ ਚਾਰੇ ਭਰਾਵਾਂ ਨੇ ਚਾਰ ਹਲ ਬਣਾਏ ਤੇ ਬਾਬਾ ਜੀ ਵੀ ਸਾਰਾ ਦਿਨ ਹਲ ਚਲਾਉਣ ਉਪਰੰਤ ਘਰ ਆ ਕੇ ਸਾਰੇ ਪਸ਼ੂਆਂ ਲਈ ਹੱਥ ਨਾਲ ਪੱਠੇ ਵੱਢਦੇ ਤੇ ਹੱਥ ਨਾਲ ਹੀ ਕੁਤਰਦੇ, ਕਿਉਂਕਿ ਉਸ ਸਮੇਂ ਨਾ ਤੇ ਪੱਠੇ ਵੱਢਣ ਵਾਲੀਆਂ ਮਸ਼ੀਨਾਂ ਈਜਾਦ ਹੋਈਆਂ ਸਨ ਤੇ ਇਸ ਕਰਕੇ ਹੱਥ ਨਾਲ ਹੀ ਪੱਠੇ ਪਾਉਣ ਉਪਰੰਤ ਇਸ਼ਨਾਨ ਕਰਕੇ ਪ੍ਰਸ਼ਾਦਾ ਛਕਣ ਉਪਰੰਤ ਇੱਕ ਰਜਵਾਹੇ ਪਾਣੀ ਦੇ ਸੂਏ, ਜੋ ਕਿ ਆਪ ਦੇ ਟਿਕਾਣੇ ਦੇ ਮੁਰੱਬੇ ਕੁ ਦੀ ਵਿੱਥ 'ਤੇ ਸੀ, ਉੱਥੇ ਬਾਬਾ ਜੀ ਸੌ ਦਰ ਦਾ ਪਾਠ ਕਰਨ ਉਪਰੰਤ ਮੂਲ ਮੰਤਰ ਤੇ ਗੁਰਮੰਤਰ ਦਾ ਜਾਪ ਕਰਿਆ ਕਰਦੇ ਸਨ। ਸਾਰਾ ਦਿਨ ਕੰਮ ਕਰਨ ਉਪਰੰਤ ਆਲਸ ਆਉਂਦਾ ਤੇ ਸੂਏ ਦੇ ਠੰਡੇ ਪਾਣੀ 'ਚ ਛੱਟੇ ਲੈ ਕੇ ਅੱਖਾਂ 'ਤੇ ਮਾਰ ਲੈਣੇ, ਤੇ ਜੇ ਫਿਰ ਵੀ ਨੀਂਦ ਤੰਗ ਕਰਦੀ ਤੇ ਵਗਦੇ ਹੋਏ ਸੂਏ ਦੇ ਪਾਣੀ ਵਿੱਚ ਖਲੋ ਕੇ ਸਿਮਰਨ ਕਰ ਲੈਂਦੇ। ਠੰਡ ਲੱਗਣ 'ਤੇ ਬਾਹਰ ਆ ਕੇ ਚੌਂਕੜਾ ਲਗਾ ਕੇ ਬਹਿ ਜਾਂਦੇ ਤੇ ਫਿਰ ਇਸੇ ਤਰ੍ਹਾਂ ਹੀ ਸਿਮਰਨ ਕਰਦੇ ਕਰਦੇ ਤਕਰੀਬਨ ਰਾਤ ਦੇ ਬਾਰਾਂ ਵਜੇ ਆਪਣੇ ਆਸਣ 'ਤੇ ਆ ਕੇ ਵਿਰਾਜਦੇ। ਦੋ ਤਿੰਨ ਘੰਟੇ ਆਰਾਮ ਕਰਨ ਤੋਂ ਬਾਅਦ ਇਸ਼ਨਾਨ ਆਦਿ ਕਰਕੇ nitnem ਕਰਕੇ ਸੰਸਾਰਿਕ ਸੇਵਾ ਲਈ ਤਿਆਰ ਹੋ ਜਾਂਦੇ ਤੇ ਹਲ ਲੈ ਕੇ ਖੇਤਾਂ ਵਿੱਚ ਟੁਰ ਜਾਂਦੇ। ਬਾਬਾ ਜੀ ਆਪਣਾ ਹਲ ਵਿਚਕਾਰ ਹੀ ਰੱਖਦੇ ਸਨ ਤੇ ਕਿਸੇ ਨਾਲ ਕੋਈ ਵੀ ਸੰਸਾਰੀ ਗੱਲਬਾਤ ਨਹੀਂ ਸਨ ਕਰਦੇ। ਇੱਕ ਵੀ ਹੱਥ ਵਿੱਚ ਮਾਲਾ ਲੈ ਲੈਣੀ ਤੇ ਕਦੇ ਥਿਰ ਕਰ ਬੈਸੋ ਹਰਜਨ ਪਿਆਰੇ, ਕਦੇ ਗਈ ਬਹੌੜ ਬੰਦੀ ਛੋੜ, ਕਦੀ ਵਡਭਾਗੀਆ ਸੁਹਾਗਣੀ, ਕਦੀ ਗੋਬਿੰਦੇ ਮੁਕੰਦੇ ਉਦਾਰੇ ਅਪਾਰੇ, ਕਦੀ ਘੋਰ ਦੁੱਖੰ ਅਨਕ ਹਸਤਿਅੰ ਜਨਮ ਦਾਰਿਦਰੰ ਤੇ ਕਦੀ ਸਿਰ ਮਸਤਕ ਰੱਖਿਆ। ਇਹਨਾਂ ਸ਼ਬਦਾਂ ਤੇ ਹੋਰ ਸ਼ਬਦਾਂ ਦੀਆਂ ਬੱਤੀ ਬੱਤੀ ਮਾਲਾ ਕਰਨੀਆਂ ਆਰੰਭੀਆਂ।
ਇੱਕ ਸ਼ਬਦ ਦੇ ਜਾਪ ਦਾ ਭੋਗ ਪਾਣਾ ਤੇ ਦੂਸਰਾ ਆਰੰਭ ਲੈਣਾ। ਚਾਲੀ ਦਿਨ ਬਾਅਦ ਫਿਰ ਭੋਗ ਪਾਣਾ ਤੇ ਫਿਰ ਦੂਸਰਾ ਆਰੰਭ ਲੈਣਾ। ਮੂਲ ਮੰਤਰ ਦਾ ਜਾਪ ਤੇ ਆਰੰਭ ਹੀ ਰੱਖਦੇ ਸਨ। ਇੰਨਾ ਰੁਝੇਵਾਂ ਹੋਣ ਉਪਰੰਤ ਵੀ ਆਪ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਲਈ ਸਮਾਂ ਕੱਢਿਆ। ਜਦੋਂ ਬਾਬਾ ਜੀ ਸੰਥਿਆ ਲੈਣ ਵਾਸਤੇ ਜਾਂਦੇ ਸਨ ਤੇ ਰਸਤੇ ਵਿੱਚ ਆਉਂਦਿਆਂ ਜਾਂਦਿਆਂ ਸੁਖਮਨੀ ਸਾਹਿਬ ਤੇ ਆਸਾ ਜੀ ਦੀ ਵਾਰ ਦਾ ਪਾਠ ਕੰਠ ਕਰ ਲਿਆ। ਇਹਨਾਂ ਬਾਣੀਆਂ ਨੂੰ ਵੀ ਰੋਜ਼ਾਨਾ ਦੇ nitnem ਵਿੱਚ ਸ਼ਾਮਿਲ ਕਰ ਲਿਆ। ਸ਼ਾਮ ਨੂੰ ਹਰ ਰੋਜ਼ ਕਿਸੇ ਨਾ ਕਿਸੇ ਗ੍ਰੰਥ ਵਿੱਚੋਂ ਗੁਰਮਤਿ ਦੀਆਂ saakhiyan ਜ਼ਰੂਰ ਸੁਣਿਆ ਕਰਦੇ ਸਨ। ਸੰਗਤ ਜੀ, ਬਾਬਾ ਜੀ ਦਾ ਇਹ ਨਿਯਮ ਤੇ ਰਿਹਾ ਹੀ ਇਸ ਤੋਂ ਵੱਧ ਹੋ ਗਿਆ, ਪਰ ਇਸ ਤੋਂ ਘੱਟ ਕਦੀ ਵੀ ਨਹੀਂ ਹੋਇਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।